ਧੁਰੋਂ ਇਹ ਅਕਾਲ ਨੇ ਆਪ ਭੇਜੀ, ਭੁੱਲੇ ਭਟਕਿਆਂ ਨੂੰ ਰਾਹੇ ਪਾਵਦੀ ਏ। ਬਾਣੀ ਕੋੜੇ ਰੇਠਿਆਂ ਕਰੇ ਮਿੱਠੇ, ਬਾਣੀ ਠੱਗਾਂ ਨੂੰ ਸੱਜਣ ਬਣਾਵਦੀ ਏ। ਜਿਹੜਾ ਦਿਲਬਰਾ ਇਸ ਦਾ ਜਾਪ ਕਰਦਾ, ਉਹਦੇ ਦੁੱਖ ਤੇ ਪਾਪ ਮਿਟਾਵਦੀ ਏ। ਬਾਣੀ ਨੂੰ ਜਿਹੜਾ ਵੀ ਪ੍ਰਾਣੀ ਸ਼ਰਧਾ ਨਾਲ ਪੜ੍ਹਦਾ ਆ, ਸੁਣਦਾ ਆ, ਸਤਿਕਾਰਦਾ ਆ, ਬਾਣੀ ਉਹਦੇ ਸਾਰੇ ਹੀ ਕਾਰਜ ਰਾਸ ਕਰਦੀ ਆ। ਮਹਾਰਾਜ ਕਹਿੰਦੇ ਨਾ, ਵਿੱਚ ਕਰਤਾ ਪੁਰਖ ਖਲੋਵਾ, ਵਲ ਨਾ ਵਿੰਗਾ ਹੋਵਾ, ਮੱਜਨ ਗੁਰ ਆਂਦਾ ਰਾਸੇ, ਜਪ ਹਰ ਹਰ ਕਿਲਵਿਖ ਨਾਸੇ। ਸਤਿਗੁਰਾਂ ਦੀ ਮਹਾਨ ਕਿਰਪਾ ਹੁੰਦੀ ਹੈ, ਜਿਹੜਾ ਬੰਦਾ ਗੁਰਬਾਣੀ ਪੜ੍ਹਦਾ ਆ, ਸੁਣਦਾ ਆ, ਗੁਰਬਾਣੀ ਦਾ ਸਤਿਕਾਰ ਕਰਦਾ ਹੈ। ਖਾਲਸਾ ਜੀ, ਆਪਣਾ ਧਿਆਨ ਲੈ ਚੱਲੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਜਨਮ ਦੇਣ ਵਾਲੀ ਮਾਤਾ, ਮਾਤਾ ਤ੍ਰਿਪਤਾ ਜੀ। ਦੇਖੋ, ਮਾਤਾ ਤ੍ਰਿਪਤਾ ਜੀ ਕਿੰਨੀ ਬੰਦਗੀ ਹੋਵੇਗੀ, ਕਿੰਨੀ ਸੇਵਾ ਹੋਵੇਗੀ, ਕਿੰਨੀ ਸ਼ਰਧਾ ਹੋਵੇਗੀ ਉਸ ਅਕਾਲ ਪੁਰਖ ਦੇ ਉਹਨਾਂ ਦੇ ਮਾਤਾ ਪਿਤਾ ਦੀ, ਜਿਨ੍ਹਾਂ ਨੇ ਐਸੀ ਧੀ ਨੂੰ ਜਨਮ ਦਿੱਤਾ, ਜਿਹਦੀ ਕੁੱਖ ਦੇ ਵਿੱਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਗਟ ਹੋਏ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਾਰੇ ਭੱਟ ਸਾਹਿਬਾਨ ਲਿਖਦੇ ਨੇ, ਆਪ ਨਿਰੰਕਾਰ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਉਹਨਾਂ ਦਾ ਪ੍ਰਕਾਸ਼ ਹੋਇਆ। ਕਿੰਨੀ ਬੰਦਗੀ ਹੋਵੇ, ਕਿੰਨੀ ਸੇਵਾ ਹੋਵੇਗੀ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਮਹਿਲਾਂ ਦਾ ਧਿਆਨ ਦਿੱਤਾ ਜਾਵੇ, ਉਹਨਾਂ ਦੀ ਧਰਮ ਪਤਨੀ ਵੱਲ ਧਿਆਨ ਦਿੱਤਾ ਜਾਵੇ। ਉਹਨਾਂ ਦੀ ਧਰਮ ਪਤਨੀ ਦਾ ਨਾਮ ਪਤਾ ਕੀ ਹੈ? ਮਾਤਾ ਸੁਲੱਖਣੀ ਜੀ। ਤੇ ਮਾਤਾ ਸੁਲੱਖਣੀ ਜੀ ਦੇ ਦੇਖੋ ਸਤਿਗੁਰਾਂ ਦੀ ਕਿੰਨੀ ਕਿਰਪਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਇੱਕ ਤਾਂ ਉਹ ਮਹਿਲ ਨੇ, ਧਰਮ ਪਤਨੀ ਨੇ। ਮੈਂ ਆਪਣੀ ਭੈਣ ਮਨਦੀਪ ਕੌਰ ਨੂੰ ਕਹਿਣਾ ਚਾਹੁੰਦਾ ਕਿ ਧਿਆਨ ਰੱਖੀਂ, ਕਿਉਂਕਿ ਅਸੀਂ ਧੀ ਦੇ ਇਤਿਹਾਸ ਦਾ ਜ਼ਿਕਰ ਕਰਨਾ ਆ, ਤੈਨੂੰ ਬਹੁਤ ਕੁਝ ਇੱਥੋਂ ਸਿੱਖਣ ਨੂੰ ਮਿਲਣਾ ਆ। ਤੇ ਹੋਰ ਵੀ ਧੀਆਂ ਜਿਹੜੀਆਂ ਸੰਗਤ 'ਚ ਬੈਠੀਆਂ ਨੇ, ਉਹ ਵੀ ਧਿਆਨ ਰੱਖਣ, ਕਿਉਂਕਿ ਇਤਿਹਾਸ ਸੁਣਿਆ, ਗੁਰਬਾਣੀ ਪੜ੍ਹਿਆ, ਇਤਿਹਾਸ ਦੀ ਵਿਚਾਰ ਸੁਣਿਆ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਮਹਿਲ, ਉਹਨਾਂ ਦੇ ਧਰਮ ਪਤਨੀ ਮਾਤਾ ਸੁਲੱਖਣੀ ਜੀ, ਕਿੰਨੀ ਬੰਦਗੀ ਕੀਤੀ ਹੋਵੇਗੀ, ਕਿੰਨੀ ਸੇਵਾ ਕੀਤੀ ਹੋਵੇਗੀ। ਧੰਨ ਗੁਰੂ ਨਾਨਕ ਦੇਵ ਮਹਾਰਾਜ, ਉਹ ਤਾਂ ਆਪ ਖੁਦਾ ਰੂਪ ਧਰਤੀ ਤੇ ਆਏ ਨੇ, ਕਿੰਨੀ ਸੇਵਾ ਕੀਤੀ ਹੋਵੇਗੀ ਉਹਨਾਂ ਨੇ ਆਪਣੇ ਪਤੀ ਦੀ। ਤੇ ਮਾਤਾ ਸੁਲੱਖਣੀ ਦੀ ਕੁੱਖ ਤੋਂ ਐਸੇ ਮਹਾਪੁਰਸ਼ ਪੈਦਾ ਹੁੰਦੇ ਨੇ, ਜਿਨ੍ਹਾਂ ਦਾ ਨਾਮ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ। ਕਿੰਨੀ ਤਪੱਸਿਆ ਕੀਤੀ, ਅੱਜ ਵੀ ਉਹਨਾਂ ਦੇ ਨਾਮ ਦੇ ਧੂੰਏਂ ਚੱਲਦੇ ਨੇ।
ਤੇ ਬਾਬਾ ਸ਼੍ਰੀ ਚੰਦ ਵੀ ਹੈ ਤਾਂ ਸਤਿਗੁਰਾਂ ਦੇ ਸੁਪੁੱਤਰ। ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਵੱਲ ਧਿਆਨ ਦਿੱਤਾ ਜਾਵੇ। ਹੁਣ ਉਹਨਾਂ ਦੇ ਚਰਨਾਂ 'ਚ ਧਿਆਨ ਲੈ ਕੇ ਆਓ, ਉਹਨਾਂ ਦੇ ਮਹਿਲ, ਉਹਨਾਂ ਦੀ ਧਰਮ ਪਤਨੀ ਬੀਬੀ ਖੀਵੀ ਜੀ। ਤੇ ਮਾਤਾ ਖੀਵੀ ਜੀ ਦੀ ਵੀ ਇੰਨੀ ਬੰਦਗੀ ਹੈ, ਕੱਲੀ ਬੰਦਗੀ ਨਹੀਂ, ਨਾਮ ਸਿਮਰਨ ਨਹੀਂ, ਇੱਕ ਤਾਂ ਆਪਣੇ ਪਤੀ ਦੀ ਸੇਵਾ, ਇੱਕ ਨਾਮ ਵੀ ਜਪਣਾ, ਸੰਗਤ ਵੀ ਕਰਨੀ, ਨਾਲ ਕੜਛੀ ਪਕੜ ਕੇ ਆਪ ਖੀਰ ਵਰਤਾਇਆ ਕਰਦੇ ਸਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਮਹਾਰਾਜ ਨੇ ਉਹਨਾਂ ਨੂੰ ਦਰਜਾ ਦਿੱਤਾ, ਸਤਿਗੁਰਾਂ ਦੇ ਨਾਮ ਆਉਂਦਾ ਬੀਬੀ ਖੀਵੀ ਜੀ ਦਾ। ਦੇ ਨਾਲ ਉਹਨਾਂ ਨੇ ਘਿਓ ਪਾ ਕੇ, ਦੇਸੀ ਘਿਓ ਪਾ ਕੇ ਖੀਰ ਬਣਾਉਣੀ। ਤੇ ਮਾਤਾ ਖੀਵੀ ਜੀ ਦੀ ਕਿੰਨੀ ਬੰਦਗੀ ਸੀ, ਕਿੰਨੀ ਤਪੱਸਿਆ ਸੀ। ਉਹਨਾਂ ਦੀ ਕੁੱਖ ਚੋਂ ਬਾਬਾ ਦਾਤੂ ਜੀ, ਬਾਬਾ ਦਾਸੂ ਜੀ ਤੇ ਬੀਬੀ ਅਮਰੋ ਜੀ, ਦੋ ਧੀਆਂ ਤੇ ਦੋ ਪੁੱਤਰ ਪੈਦਾ ਹੋਏ। ਹੁਣ ਧਿਆਨ ਦੇਈ ਜਾਇਓ, ਗੱਲ ਸੁਣਨ ਵਾਲੀ ਆ। ਤੇ ਜਿਹੜੀ ਬੀਬੀ ਅਮਰੋ ਜੀ ਆ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਧਰਮ ਪਤਨੀ ਮਾਤਾ ਖੀਵੀ ਜੀ, ਉਹਨਾਂ ਦੀ ਧੀ ਹੈ ਬੀਬੀ ਅਮਰੋ ਜੀ। ਕਿਉਂਕਿ ਬੱਚੇ ਤੇ ਸਾਡੇ ਵੀ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਨੇ, ਪਰ ਨੇਕ ਕੋਈ ਬੰਦਗੀ ਕਰਨ ਵਾਲਾ, ਮਹਾਰਾਜ ਤੇ ਸ਼ਰਧਾ ਰੱਖਣ ਵਾਲਾ ਕੋਈ ਇੱਕ ਨਿਕਲ ਆਉਂਦਾ ਹੈ। ਇਸੇ ਤਰ੍ਹਾਂ ਬੀਬੀ ਅਮਰੋ ਜੀ ਬੜੀ ਗੁਰਬਾਣੀ ਪੜ੍ਹਿਆ ਕਰਦੇ ਸਨ ਸ਼ਰਧਾ ਦੇ ਨਾਲ। ਉਸ ਬਾਣੀ ਨੂੰ, ਕਿਉਂਕਿ ਬੀਬੀ ਅਮਰੋ ਜੀ ਦਾ ਵਿਆਹ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਭਰਾ ਜੱਸੂ ਜੀ ਨਾਲ ਹੋਇਆ ਸੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀਬੀ ਅਮਰੋ ਦੇ ਮੁਖਾਰ ਬਿੰਦ ਚੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਸੁਣੀ, ਆਸਾ ਦੀ ਵਾਰ ਸੁਣੀ, ਮੋਹ ਗਏ ਗੁਰਬਾਣੀ ਦੇ ਨਾਲ। ਪਹਿਲਾਂ ਤਾਂ ਹੋਰ ਹੀ ਢੋਲ ਢਮੱਕੇ ਲੈ ਕੇ ਕਿਤੇ ਨਾ ਕਿਤੇ ਜਾਂਦੇ ਰਹੇ। ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਗੁਰਬਾਣੀ ਸੁਣੀ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਬੀਬੀ ਅਮਰੋ ਨੂੰ, ਕਿਉਂਕਿ ਉਹਨਾਂ ਦੇ ਭਰਾ ਜੱਸੂ ਨਾਲ ਵਿਆਹੇ ਹੋਏ ਸਨ ਤੇ ਹੈ ਤਾਂ ਇੱਕ ਤਾਂ ਗੁਰੂ ਪੁੱਤਰੀ, ਕਿਉਂਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਪੁੱਤਰੀ ਹੈ। ਇੱਕ ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਭਰਾ ਦੇ ਨਾਲ ਵਿਆਹ ਹੋਏ ਨੇ, ਘਰ ਦੇ ਵਿੱਚ ਗੁਰਬਾਣੀ ਚੱਲੀ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਸਰਵਣ ਕੀਤੀ, ਕਿਹਾ ਇਹ ਕਿਹੜੇ ਗੁਰੂ ਦੀ ਗੁਰਬਾਣੀ ਹੈ, ਮੈਨੂੰ ਨਾਲ ਲੈ ਕੇ ਚੱਲੋ। ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੇ ਕੋਲ ਲੈ ਕੇ ਆਏ ਨੇ ਕਿ ਇਹ ਸਾਡੇ ਪਿਤਾ ਜੀ ਨੇ। ਤੇ ਗੁਰੂ ਅਮਰਦਾਸ ਮਹਾਰਾਜ ਦੀ ਬਜ਼ੁਰਗ ਅਵਸਥਾ ਆ, ਸੇਵਾ ਕਰਦੇ ਨੇ, ਗਾਗਰ ਭਰ ਕੇ ਪਾਣੀ ਦੀ ਲੈ ਕੇ ਆਉਂਦੇ ਨੇ। ਤੇ ਮਹਾਰਾਜ ਵੱਲ ਕਦੇ ਪਿੱਠ ਨਹੀਂ ਕੀਤੀ, ਭਾਵੇਂ ਉਹਨਾਂ ਨੂੰ ਠੇਡਾ ਲੱਗ ਕੇ ਸੱਟ ਵੀ ਲੱਗ ਗਈ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਜਦ ਉਹਨਾਂ ਦੇ ਮਹਿਲ ਉਹਨਾਂ ਦੀ ਧਰਮ ਪਤਨੀ ਮਾਤਾ ਮਨਸਾ ਦੇਵੀ ਜੀ। ਮਾਤਾ ਮਨਸਾ ਦੇਵੀ ਦੀ ਵੀ ਕਿੰਨੀ ਤਪੱਸਿਆ ਆ, ਬੰਦਗੀ ਆ, ਸੇਵਾ ਆ।
ਸ਼ਰਧਾ ਦੇ ਨਾਲ ਸੇਵਾ ਕਰਦੇ ਨੇ, ਤਪੱਸਿਆ ਕਰਦੇ ਨੇ, ਉਹਨਾਂ ਦੀ ਕੁੱਖ ਦੇ ਵਿੱਚੋਂ ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ ਦਾ ਜਨਮ ਹੁੰਦਾ ਹੈ। ਔਰ ਇਹਨਾਂ ਸਾਰਿਆਂ ਦੇ ਵਿੱਚੋਂ ਫੇਰ ਬੀਬੀ ਭਾਨੀ ਜੀ ਨੇਕ ਦਿਲ ਦੇ ਨਾਲ ਸੇਵਾ ਕਰਦੇ ਨੇ ਆਪਣੇ ਗੁਰਪਿਤਾ ਦੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ। ਗੁਰੂ ਅਮਰਦਾਸ ਮਹਾਰਾਜ ਦੀ ਸੇਵਾ ਕਰਦੇ ਨੇ ਤੇ ਅੰਮ੍ਰਿਤ ਵੇਲੇ ਇਸ਼ਨਾਨ ਕਰਵਾਇਆ ਕਰਦੇ ਸਨ। ਇੱਕ ਦਿਨ ਕਹਿੰਦੇ ਫੱਟੀ ਦਾ ਪਾਵਾ ਖੇਲਦਾ ਜਾਪਿਆ, ਜਿਹਨੂੰ ਅਸੀਂ ਪੀੜ੍ਹੀ ਵੀ ਕਹਿ ਦਿੰਨੇ। ਬੀਬੀ ਭਾਨੀ ਦੇ ਮਨ 'ਚ ਖਿਆਲ ਆਇਆ ਕਿ ਜੇ ਟੁੱਟ ਗਿਆ ਤੇ ਗੁਰਦੇਵ ਪਿਤਾ ਦੇ ਬਜ਼ੁਰਗ ਸਰੀਰ ਨੂੰ ਸੱਟ ਲੱਗ ਜਾਵੇਗੀ। ਇਹ ਮਨ 'ਚ ਖਿਆਲ ਸੀ ਕਿ ਉਹ ਫੱਟੀ ਦਾ ਪੀੜ੍ਹੀ ਦਾ ਪਾਵਾ ਟੁੱਟਾ। ਬੀਬੀ ਭਾਨੀ ਨੇ ਇੱਕੇ ਦਮ ਹੀ ਆਪਣਾ ਪੈਰ ਉਸ ਪੀੜ੍ਹੀ ਦੇ ਪਾਵੇ ਨੂੰ ਨਿਕਲਣ ਦੀ ਦੇਰ ਸੀ ਤੇ ਉੱਥੇ ਥੱਲੇ ਰੱਖ ਦਿੱਤਾ। 3 ਇੰਚ ਲੰਬਾ ਕਿੱਲ ਖੁੱਭ ਗਿਆ। ਖੂਨ ਦੇ ਫੁਹਾਰੇ ਛੁੱਟ ਗਏ, ਪਰ ਮੁਖ ਦੇ ਵਿੱਚੋਂ ਕਦੇ ਵੀ ਉਹਨਾਂ ਸੀ ਤੱਕ ਨਹੀਂ ਉਚਾਰੀ। ਇੰਨੀ ਸੇਵਾ ਨੂੰ ਵੇਖਦੇ ਹੋਏ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਧੀਏ, ਤੇਰੇ ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਦਰ ਤਰੁੱਠਾ ਆ, ਮੰਗ, ਕੀ ਮੰਗ ਕਰਦੀ ਆ? ਤੇ ਬੀਬੀ ਭਾਨੀ ਨੇ ਕਿਹਾ ਹੈ ਕਿ ਮਹਾਰਾਜ, ਕਿਰਪਾ ਕਰੋ, ਜੇ ਤਰੁੱਠੇ ਹੋ ਤੇ ਗੁਰਗੱਦੀ ਘਰੇ ਦੀ ਘਰੇ ਰਹੇ। ਤੇ ਮਹਾਰਾਜ ਨੇ ਕਿਹਾ ਕਿ ਗੁਰਗੱਦੀ ਤੇ ਇੱਕ ਅਜਰਬ ਅਸੂਲ ਹੈ, ਇਸ ਤਰ੍ਹਾਂ ਥੋੜ੍ਹਾ ਮਿਲਦੀ ਹੈ। ਤੱਕ ਅੱਖਾਂ ਬੰਦ ਕਰਾਈਆਂ, ਦੇਖ ਤੇਰਾ ਪੁੱਤ ਤੱਤੀ ਤਵੀ ਤੇ ਬੈਠੇਗਾ, ਤੇਰੇ ਪੋਤੇ ਦੇ ਪੋਤੇ ਨੀਹਾਂ 'ਚ ਚਿਣਾਏ ਜਾਣਗੇ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਧੜ ਤੋਂ ਸੀਸ ਕਲਮ ਕਰ ਦਿੱਤਾ ਜਾਵੇਗਾ, ਮਨਜ਼ੂਰ ਹੈ? ਬੀਬੀ ਭਾਨੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਤੁਸੀਂ ਮੇਰਾ ਨਾਮ ਭਾਨੀ ਰੱਖਿਆ, ਭਾਣਾ ਵੀ ਆਪ ਹੀ ਮਨਾ ਲੈਣਾ ਹੈ। ਇਹ ਬੀਬੀ ਭਾਨੀ ਦੀ ਤਪੱਸਿਆ ਸੀ, ਸੇਵਾ ਕੀਤੀ, ਸਿਮਰਨ ਕੀਤਾ ਬੀਬੀ ਭਾਨੀ ਨੇ, ਤੇ ਮਹਾਰਾਜ ਨੇ ਖੁਸ਼ ਕੀਤਾ, ਕੋਈ ਨਹੀਂ, ਕਿਰਪਾ ਹੋਵੇਗੀ। ਹੁਣ ਬੀਬੀ ਭਾਨੀ ਨੂੰ ਇਹ ਵੀ ਨਹੀਂ ਸੀ ਪਤਾ ਕਿ ਮੇਰੇ ਸਿਰ ਦੇ ਸਾਈਂ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਗੱਦੀ ਦੇਣੀ, ਕਿਉਂਕਿ ਇਹ ਤਾਂ ਵਿਆਹ ਤੋਂ ਪਹਿਲਾਂ ਦੀ ਗੱਲ ਸੀ ਸੇਵਾ ਕਰਨ ਦੀ, ਕਿਉਂਕਿ ਇਸ ਤੋਂ ਪਹਿਲਾਂ ਉਹਨਾਂ ਦੇ ਦੋ ਭਰਾ ਬਾਬਾ ਮੋਹਰੀ ਜੀ, ਬਾਬਾ ਮੋਹਨ ਜੀ, ਬੀਬੀ ਦਾਨੀ ਜੀ ਨੇ, ਇਹਨਾਂ ਤਿੰਨਾਂ ਕੋਲ ਆ ਜਾਵੇ। ਪਰ ਇੰਨਾ ਨਹੀਂ ਸੀ ਪਤਾ ਕਿ ਮੇਰੇ ਸਿਰ ਦੇ ਸਾਈਂ ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਗੁਰੂ ਨਾਨਕ ਦਾ ਤਖਤ ਮਿਲ ਜਾਣਾ। ਹੁਣ ਬੀਬੀ ਭਾਨੀ ਦੀ ਇੰਨੀ ਤਪੱਸਿਆ ਆ, ਉਹਨਾਂ ਦੀ ਕੁੱਖ ਦੇ ਵਿੱਚੋਂ ਵੇਖੋ, ਧੰਨ ਧੰਨ ਬਾਬਾ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਬਾਬਾ ਪ੍ਰਿਥੀ ਚੰਦ ਜੀ ਤੇ ਬਾਬਾ ਮਹਾਦੇਵ ਜੀ ਜਨਮ ਲੈਂਦੇ ਨੇ। ਇੱਥੇ ਫੇਰ ਜਿਹੜੇ ਹੁਕਮ ਮੰਨਦੇ ਨੇ, ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਹੁਕਮ ਮੰਨਿਆ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਗੁਰੂ ਨਾਨਕ ਦੇ ਤਖਤ ਤੇ ਬੈਠੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ ਉਹਨਾਂ ਦੀ ਧਰਮ ਪਤਨੀ ਮਾਤਾ ਗੰਗਾ ਜੀ। ਤੁਹਾਡਾ ਇਲਾਕਾ ਦੁਆਬੇ ਦਾ, ਤੁਹਾਨੂੰ ਪਤਾ ਹੈ, ਮਾਤਾ ਗੰਗਾ ਜੀ ਮਊ ਪਿੰਡ ਦੇ, ਕਿੰਨੀ ਤਪੱਸਿਆ ਕੀਤੀ ਹੋਵੇਗੀ। ਬਾਪੂ ਕਿਸ਼ਨ ਜੀ ਨੇ, ਮਾਤਾ ਧਨਵੰਤੀ ਨੇ ਕਿੰਨੀ ਬੰਦਗੀ ਕੀਤੀ ਹੋਵੇਗੀ। ਐਸੀ ਧੀ ਨੂੰ ਜਨਮ ਦਿੱਤਾ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ ਬਣੇ, ਉਹਨਾਂ ਦੇ ਧਰਮ ਪਤਨੀ ਬਣੇ। ਮਾਤਾ ਗੰਗਾ ਜੀ ਦੇ ਵੀ ਕੁੱਖੋਂ ਫਿਰ ਤੁਹਾਨੂੰ ਪਤਾ ਹੈ ਕਿ ਸੂਰਬੀਰ ਯੋਧਾ, ਜਿਸ ਬਾਰੇ ਭਾਈ ਗੁਰਦਾਸ ਜੀ ਲਿਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ। ਐਸੇ ਯੋਧੇ ਨਿਕਲੇ, ਜੇ ਕਿਤੇ ਫੁੱਲ ਟੁੱਟ ਵੀ ਜਾਣਾ, ਉਹਦਾ ਵੀ ਦਰਦ ਮਹਿਸੂਸ ਕਰਨਾ। ਜੇ ਕਿਤੇ ਜੋਸ਼ ਦੇ ਵਿੱਚ ਆ ਜਾਣਾ ਤੇ ਸਿਰ ਤੋਂ ਲੈ ਕੇ ਧੜ ਤੱਕ ਚੀਰਨ ਵਾਲੇ ਵੀ ਸਨ। ਉਹ ਮਾਤਾ ਗੰਗਾ ਜੀ ਨੇ ਇੰਨੀ ਬੰਦਗੀ ਕੀਤੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਇਰਦ ਗਿਰਦ ਰਹਿ ਕੇ ਸੇਵਾ ਕੀਤੀ, ਦਾਸੀ ਬਣ ਕੇ ਸੇਵਾ ਕੀਤੀ। ਧਰਮ ਪਤਨੀ ਵਾਲੇ ਸਾਰੇ ਹੀ ਜਿਹੜੇ ਬਣਦੇ ਨੇ ਕਾਰਜ, ਉਹ ਸਾਰੇ ਹੀ ਸਤਿਗੁਰੂ ਅਰਜਨ ਦੇਵ ਮਹਾਰਾਜ ਦੇ ਆਸ਼ੀਰਵਾਦ ਲਈ। ਤਾਂ ਆਪਣੀ ਕੁੱਖ ਤੋਂ ਸੂਰਬੀਰ ਯੋਧੇ ਧੰਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਜਨਮ ਦਿੱਤਾ, ਉਹਨਾਂ ਦਾ ਪ੍ਰਕਾਸ਼ ਹੋਇਆ। ਤੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਉਹਨਾਂ ਦੇ ਤਿੰਨ ਮਹਿਲ ਨੇ, ਤਿੰਨ ਧਰਮ ਪਤਨੀਆਂ ਨੇ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਧਰਮ ਪਤਨੀਆਂ ਨੇ ਮਾਤਾ ਦਮੋਦਰੀ ਜੀ, ਮਾਤਾ ਮਹਾਦੇਵੀ ਜੀ ਤੇ ਮਾਤਾ ਨਾਨਕੀ ਜੀ। ਹੁਣ ਮਾਤਾ ਦਮੋਦਰੀ ਜੀ ਦੇ ਇੱਕ ਪੁੱਤਰ ਤੇ ਇੱਕ ਧੀ ਨੇ। ਮਾਤਾ ਦਮੋਦਰੀ ਦੇ ਬਾਬਾ ਗੁਰਦਿੱਤਾ ਜੀ, ਬੀਬੀ ਵੀਰੋ ਨੂੰ ਜਨਮ ਦਿੱਤਾ। ਤੇ ਬਾਬਾ ਗੁਰਦਿੱਤਾ ਜੀ ਦੀ ਵੀ ਤਪੱਸਿਆ ਵੇਖੋ ਕਿੰਨੀ ਹੈ। ਐਸੇ ਮਹਿਲ ਨੇ, ਐਸੀਆਂ ਮਹਾਰਾਜ ਨੇ, ਅਕਾਲ ਪੁਰਖ ਨੇ ਧੀਆਂ ਭੇਜੀਆਂ ਨੇ, ਜਿਨ੍ਹਾਂ ਨੇ ਇੰਨੇ ਇੰਨੇ ਵੱਡੇ ਸੂਰਬੀਰ ਯੋਧਿਆਂ ਗੁਰੂ ਸਾਹਿਬਾਂ ਨੂੰ ਜਨਮ ਦਿੱਤਾ ਆਪਣੀ ਕੁੱਖ। ਮਾਤਾ ਦਮੋਦਰੀ ਜੀ ਦੇ ਪੁੱਤਰ ਨੇ ਬਾਬਾ ਗੁਰਦਿੱਤਾ ਜੀ, ਬੀਬੀ ਵੀਰੋ ਜੀ। ਮਾਤਾ ਨਾਨਕੀ ਜੀ ਦੇ ਪੁੱਤਰ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਬਾਬਾ ਅਣੀ ਰਾਏ ਜੀ। ਤੇ ਮਾਤਾ ਮਹਾਦੇਵੀ ਜੀ ਦੇ ਪੁੱਤਰ ਨੇ ਬਾਬਾ ਅਟਲ ਜੀ ਤੇ ਬਾਬਾ ਸੂਰਜਮਲ ਜੀ। ਹੁਣ ਆਪਣਾ ਧਿਆਨ ਲੈ ਚੱਲੋ, ਕਿਉਂਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਗੁਰਗੱਦੀ ਆਪਣੇ ਕਿਸੇ ਪੁੱਤਰ ਨੂੰ ਨਹੀਂ ਦਿੱਤੀ, ਆਪਣੇ ਪੋਤੇ ਨੂੰ ਦਿੱਤੀ। ਤੇ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੋਈ ਮਾਤਾ ਅਨੰਤੀ ਜੀ ਨੇ, ਇਤਿਹਾਸਕਾਰ ਨਿਹਾਲ ਕੌਰ ਵੀ ਲਿਖਦੇ ਨੇ। ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੋਈ ਮਾਤਾ ਅਨੰਤੀ ਜੀ ਦੇ ਨਾਲ। ਮਾਤਾ ਅਨੰਤੀ ਜੀ ਦੀ ਕੁੱਖੋਂ, ਵੇਖੋ, ਮਾਤਾ ਅਨੰਤੀ ਜੀ ਪਹਿਲਾਂ ਸਤਵੇਂ ਪਾਤਸ਼ਾਹ ਮਹਾਰਾਜ ਦਾ ਆਪਾਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ। ਵਿਰਲਿਆਂ ਨੇ ਸੁਣਿਆ ਹੋਵੇਗਾ ਵੀ ਮਾਤਾ ਧਨਵੰਤੀ ਦੀ ਗੋਦ ਦੇ ਵਿੱਚ, ਉਹਨਾਂ ਦੀ ਕੁੱਖ 'ਚ ਕਿਹੜੇ ਸਾਹਿਬਜ਼ਾਦੇ ਪ੍ਰਗਟ ਹੋਏ ਸਨ।
ਉਹ ਪਹਿਲਾਂ ਮਹਾਰਾਜ ਅੱਗੇ ਬੇਨਤੀ ਕੀਤੀ ਛੇਵੇਂ ਪਾਤਸ਼ਾਹ ਮਹਾਰਾਜ, ਮਹਾਰਾਜ ਕਿਰਪਾ ਕਰੋ, ਝੋਲੀ ਨੂੰ ਭਾਗ ਲਾਓ। ਮਾਇਆ 'ਚ ਭਰਮਦੀ ਰਹੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਭਰਮਦੀ ਰਹੀ। ਤੇ ਉਹਨਾਂ ਦੇ ਘਰ ਜਦੋਂ ਪਹਿਲੀ ਸੰਤਾਨ ਨੇ ਜਨਮ ਲਿਆ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਵੇਖਿਆ, ਉਹਨਾਂ ਕਹਿ ਦਿੱਤਾ ਇਹ ਤੇ ਕਪਟ ਧਾਰ ਰੂਪ ਧਾਰ ਆਇਆ। ਫਿਰ ਛੇਵੇਂ ਪਾਤਸ਼ਾਹ ਮਹਾਰਾਜ ਨੇ ਜਦ ਦੇਖਿਆ, ਉਹਨਾਂ ਕਿਹਾ ਇਹ ਤੇ ਪ੍ਰਿਥੀ ਚੰਦ ਫੇਰ ਤਾਇਆ ਜੀ ਹੀ ਆ ਗਏ ਨੇ। ਤੇ ਉਹ ਨੇ ਧੀਰ ਮੱਲ, ਜਿਹੜੇ ਫਿਰ ਚਾਲਾਂ ਚੱਲ ਕੇ ਗੁਰੂ ਸਾਹਿਬਾਂ ਤੇ ਹਮਲੇ ਵੀ ਕਰਦੇ ਆਏ। ਹੁਣ ਬੀਬੀ ਅਨੰਤੀ ਨੇ ਫੇਰ ਅਰਦਾਸ ਕੀਤੀ, ਬੇਨਤੀ ਕੀਤੀ, ਮਹਾਰਾਜ ਭੁੱਲ ਹੋ ਗਈ ਆ, ਕਿਰਪਾ ਕਰੋ, ਝੋਲੀ 'ਚ ਸੰਤਾਨ ਦੀ ਦਾਤ ਬਖਸ਼ਿਸ਼ ਕਰੋ। ਮਹਾਰਾਜ ਦੇ ਆਖੇ ਲੱਗੇ, ਹੁਕਮ ਮੰਨਿਆ, ਗੁਰਬਾਣੀ ਪੜ੍ਹੀ ਸੁਣੀ, ਅੰਮ੍ਰਿਤ ਵੇਲਾ ਸੰਭਾਲਿਆ, ਸੇਵਾ ਕੀਤੀ ਆ। ਤੇ ਉਹਨਾਂ ਦੀ ਕੁੱਖ 'ਚੋਂ ਬਾਬਾ ਗੁਰਦਿੱਤਾ ਜੀ ਦੇ ਮਹਿਲ ਨੇ ਮਾਤਾ ਧਨਵੰਤੀ ਜੀ, ਪਹਿਲਾ ਪੁੱਤਰ ਧੀਰ ਮੱਲ ਤੇ ਦੂਸਰਾ ਪੁੱਤਰ ਹੁਣ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਪ੍ਰਗਟ ਹੋਏ। ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਤਖਤ ਤੇ ਬਿਠਾਇਆ ਗੁਰੂ ਨਾਨਕ ਦੇ। ਤੇ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਮਹਿਲਾਂ ਵੱਲ, ਉਹਨਾਂ ਦੀ ਧਰਮ ਪਤਨੀ ਵੱਲ ਜੇ ਧਿਆਨ ਦਿੱਤਾ ਜਾਵੇ ਤੇ ਉਹਨਾਂ ਦੇ ਹੁਣ ਇਤਿਹਾਸਕਾਰ ਜ਼ਿਕਰ ਕਰਦੇ ਮਾਤਾ ਕਿਸ਼ਨ ਜੀ। ਤੇ ਮਾਤਾ ਕਿਸ਼ਨ ਜੀ ਦੀ ਵੀ ਕਿੰਨੀ ਬੰਦਗੀ ਹੋਵੇਗੀ, ਕਿੰਨੀ ਤਪੱਸਿਆ ਹੋਵੇਗੀ, ਕਿੰਨੀ ਸੇਵਾ ਹੋਵੇਗੀ, ਜਿਨ੍ਹਾਂ ਦੀ ਕੁੱਖ ਤੋਂ ਬਾਬਾ ਰਾਮ ਰਾਏ ਜੀ, ਕਿੰਨੀਆਂ ਸ਼ਕਤੀਆਂ ਸਨ। ਔਰੰਗਜ਼ੇਬ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਜਦ ਗਏ, ਉੱਥੇ ਬੱਕਰੇ ਨੂੰ ਜੋੜ ਦਿੱਤਾ, ਖਾ ਗਏ ਸਨ ਹੱਡ, ਜਿਹੜੀਆਂ ਹੱਡੀਆਂ ਰਹਿ ਗਈਆਂ, ਜਿਹੜੀ ਹੱਡੀ ਨਹੀਂ ਪਹੁੰਚੀ ਉਹ ਬੱਕਰੇ ਦੀ ਉਹ ਇੱਕ ਲੱਤ ਰਹਿ ਗਈ। ਕਿੰਨੀ ਬੰਦਗੀ ਸੀ ਉਹ ਮਾਤਾ ਕ੍ਰਿਸ਼ਨ ਜੀ ਦੀ। ਇਸੇ ਤਰ੍ਹਾਂ ਹੀ ਫਿਰ ਦੂਸਰਾ ਬੱਚਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਿਹੜੇ 5 ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬਿਰਾਜਮਾਨ ਹੋਏ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਇੰਨੀ ਬਿਮਾਰੀ ਫੈਲੀ ਚੇਚਕ ਦੀ, ਜਿਸ ਨੂੰ ਠੱਲ ਪਾ ਦਿੱਤੀ, ਭਾਵੇਂ ਆਪ ਉਹ ਜੋਤੀ ਜੋਤ ਸਮਾ ਗਏ। ਐਸੀਆਂ ਮਾਤਾਵਾਂ ਹੋਣੀਆਂ ਨੇ। ਤੇ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਵਿਆਹ ਨਹੀਂ ਹੋਇਆ। ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮਾਤਾ ਨੂੰ, ਉਹਨਾਂ ਦੇ ਮਹਿਲਾਂ ਨੂੰ, ਧਰਮ ਪਤਨੀ ਨੂੰ ਤੁਸੀਂ ਜਾਣਦੇ ਹੋ, ਮਾਤਾ ਗੁਜਰੀ ਜੀ। ਉਹ ਤੇ ਸਾਰਾ ਦੇਸ਼ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਪਤਾ ਹੈ ਕਿ ਮਾਤਾ ਗੁਜਰੀ ਜੀ ਦੇ ਕਿੰਨੀ ਤਪੱਸਿਆ ਕੀਤੀ। ਅੱਜ ਤਾਂ 2 ਸਾਲ, 3 ਸਾਲ, 4 ਸਾਲ ਹੋ ਜਾਣ ਤੇ ਅਸੀਂ ਕੋਈ ਬਾਬਾ ਨਹੀਂ ਛੱਡਦੇ ਵੀ ਸਾਡੀ ਝੋਲੀ 'ਚ ਛੇਤੀ ਨਾਲ ਛੇਤੀ ਪੁੱਤਰ ਪੈ ਜਾਵੇ। 24, 25, 26 ਸਾਲ ਤਪੱਸਿਆ ਕੀਤੀ ਮਹਾਰਾਜ, ਭੋਰੇ ਦੇ ਵਿੱਚ ਰਹੇ ਬਾਬਾ ਬਕਾਲਾ, ਵੀ ਕਿਤੇ ਮੇਰੇ ਪਤੀ ਨੂੰ ਕੋਈ ਬਸਤਰ, ਕਿਤੇ ਪਾਣੀ, ਕਿਤੇ ਰੋਟੀ, ਕਿਤੇ ਦਾਣੇ ਦੀ ਲੋੜ ਨਾ ਪੈ ਜਾਵੇ, ਮੈਂ ਉਹਨਾਂ ਦੀ ਦਾਸੀ ਬਣ ਕੇ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ। ਇੰਨੀ ਤਪੱਸਿਆ ਕੀਤੀ ਤੇ ਐਸਾ ਕੁੱਖ 'ਚੋਂ ਪੁੱਤਰ ਪ੍ਰਗਟ ਕੀਤਾ ਜਿਸ ਬਾਰੇ ਆਪ ਸਾਰੇ ਜਾਣਦੇ ਹੋ, ਉਹ ਮਰਦ ਅਗੰਮੜਾ ਧੰਨ ਧੰਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਖਾਲਸਾ ਜੀ, ਮਹਾਰਾਜ ਜੀ ਦੇ ਵੀ ਤਿੰਨ ਵਿਆਹ ਹੋਏ ਨੇ, ਇੱਕ ਕੁਆਰਾ ਡੋਲਾ ਆ।
ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਆਹ ਬਾਰੇ ਵੀ ਗੱਲਾਂ ਬਾਤਾਂ ਚੱਲ ਰਹੀਆਂ ਨੇ। ਇੱਧਰ ਸੋ ਭਿੱਖੀ ਲਾਹੌਰ, ਬਾਬਾ ਹਰਜਸ ਰਹਿਣ ਵਾਲਾ ਲਾਹੌਰ ਦਾ, ਸੋ ਭਿੱਖੀ ਲਾਹੌਰ ਦਾ ਰਹਿਣ ਵਾਲਾ, ਉਹ ਵੀ ਆਪਣੀ ਧੀ ਨੂੰ ਵਿਆਹੁਣ ਬਾਰੇ ਸੋਚ ਰਿਹਾ ਕਿ ਜਵਾਨ ਹੋ ਗਈ, ਕੋਈ ਚੰਗਾ ਰਿਸ਼ਤਾ ਮਿਲ ਜਾਵੇ। ਤੇ ਉਸ ਦੀ ਧੀ ਬਾਬਾ ਹਰਜਸ ਦੀ ਬੜੀ ਬੰਦਗੀ ਕਰਦੀ ਆ, ਸੂਰਤ ਤੇ ਸੀਰਤ ਵਾਲੀ ਆ, ਨੇਕ ਸੇਵਾ ਕਰਦੀ ਆ। ਤੇ ਨੇਕ ਸੇਵਾ ਕਰਨ ਵਾਲੀਆਂ ਧੀਆਂ ਦੇ ਕੁੱਖ ਤੋਂ ਹੀ ਯੋਧੇ ਪ੍ਰਗਟ ਹੁੰਦੇ, ਯੋਧਿਆਂ ਦਾ ਜਨਮ ਹੁੰਦਾ, ਸੂਰਬੀਰਾਂ ਦਾ ਜਨਮ ਹੁੰਦਾ ਹੈ। ਬੜੀ ਸੇਵਾ ਕਰਦੇ ਨੇ ਬਾਬਾ ਹਰਜਸ। ਹਰ ਇੱਕ ਪਿਤਾ ਦੇ ਮਨ ਦੇ ਵਿੱਚ ਮਨਸ਼ਾ ਹੁੰਦੀ ਹੈ ਕਿ ਕੋਈ ਚੰਗਾ ਵਰ ਮਿਲ ਜਾਵੇ। ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਗੇ ਬੇਨਤੀ ਕੀਤੀ ਸੀ ਕਿ ਮਹਾਰਾਜ, ਕਿਰਪਾ ਕਰੋ, ਰਿਸ਼ਤਾ ਪ੍ਰਵਾਨ ਕਰੋ ਆਪਣੇ ਸਾਹਿਬਜ਼ਾਦੇ ਦੇ ਨਾਲ। ਮਹਾਰਾਜ ਨੇ ਕਿਹਾ, ਅਜੇ ਤਾਂ ਸ਼ਹਾਦਤਾਂ ਦਾ ਵੇਲਾ ਆ, ਅਜੇ ਨਹੀਂ ਰਿਸ਼ਤਾ। ਹਾਂ, ਤੇਰਾ ਰਿਸ਼ਤਾ ਪ੍ਰਵਾਨ ਆ, ਸਤਿਗੁਰਾਂ ਨੂੰ ਬੇਨਤੀ ਕਰੀਂ, ਕਿਰਪਾ ਹੋਵੇਗੀ। ਹੁਣ ਉਹ ਬਾਬਾ ਹਰਜਸ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਉਂਦਾ ਆਪਣੀ ਧੀ ਨੂੰ ਲੈ ਕੇ। ਤੇ ਇੱਧਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਖਤ ਤੇ ਬਿਰਾਜਮਾਨ ਤੇ ਮਾਮਾ ਕਿਰਪਾਲ ਚੰਦ ਤੇ ਮਾਤਾ ਗੁਜਰੀ ਜੀ। ਹੁਣ ਮਾਮਿਆਂ ਨੂੰ ਭਾਂਜਿਆਂ ਦਾ ਤੇ ਭਾਣਜੀਆਂ ਦਾ ਵਿਆਹ ਵੇਖਣ ਦਾ ਬੜਾ ਚਾਅ ਹੁੰਦਾ ਹੈ।